ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਨਸ਼ਾ ਤਸਕਰਾਂ ਤੇ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਲਈ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉਸੇ ਲੜੀ ਦੇ ਵਿੱਚ ਸਾਡੇ ਜ਼ਿਲ੍ਹਾ ਮੁਖਤਾਰ ਸਾਹਿਬ ਦੇ ਮਾਨਯੋਗ ਐਸਐਸਪੀ ਸ੍ਰੀ ਭਾਗੀ ਰادس ਸਿੰਘ ਜੀ ਮੀਨਾ ਆਈਪੀਐਸ ਜੀ ਦੀਆਂ ਯੋਗ ਹਦਾਇਤਾਂ ਤੇ ਅਸੀਂ ਜਿਹੜਾ ਹੈਗਾ ਪਿੰਡ ਮਿੱਡਾ ਰਾਜਵਿੰਦਰ RAM ਪੁੱਤਰ ਪ੍ਰਕਾਸ਼ RAM ਪਿੰਡ ਮਿੱਡਾ ਥਾਣਾ ਕਵਰਵਾਲਾ ਦੇ ਘਰ ਪੁੱਜੇ ਹੈ ਜਿਹੜਾ ਇੱਕ ਪਿਸ਼ਾਵਰ ਨਸ਼ਾ ਸਮਗਲਰ ਹੈ ਔਰ ਇਹਦੇ ਉੱਪਰ ਕਰੀਬ 5 ਹੈਵੀ ਰਿਕਵਰੀ ਦੇ ਨਸ਼ਾ ਤਸਕਰੀ ਦੇ ਪਰਚੇ ਦਰਜ ਹੈ ਜਿਦੇ ਵਿੱਚੋਂ 3 ਭੁੱਕੀ ਚੂਰਾ ਪੋਸਟ ਦੇ ਪਰਚੇ ਹੈ ਇੱਕ ਹੈਰੋਇਨ ਤੇ ਇੱਕ ਨਸ਼ੀਲੀਆਂ ਗੋਲੀਆਂ ਦਾ ਪਰਚਾ ਦਰਜ ਹੈ ਇਹਦੇ ਵਿੱਚ 3 ਮੁਕਾਦਮਿਆਂ 'ਚ ਇਹ ਸਜ਼ਾ ਹੋ ਚੁੱਕਿਆ 2 ਪਰਚੇ ਜਿਹੜੇ ਅੰਡਰ ਟ੍ਰਾਇਲ ਹੈ ਅਸੀਂ ਜਿਹੜਾ ਇਹਨੇ ਪਿਛਲੇ 5 ਸਾਲਾਂ ਦੇ ਵਿੱਚ ਨਸ਼ਾ ਤਸਕਰੀ ਕਰਕੇ ਆਪਣੀ ਜਿਹੜੀ ਜਾਇਦਾਦ ਬਣਾਈ ਹੈ ਉਸ ਜਾਇਦਾਦ ਨੂੰ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜਾ ਫ੍ਰੀਜ਼ ਕਰਵਾਇਆ ਔਰ ਜਿਹੜਾ ਇਹਦੀ ਪ੍ਰੋਪਰਟੀ ਫ੍ਰੀਜ਼ ਹੋਈ ਆ ਉਸ ਸੰਬੰਧੀ ਜਿਹੜਾ ਫ੍ਰੀਜ਼ਿੰਗ ਆਰਡਰ ਹੈ ਅਸੀਂ ਪਿੰਡ ਦੇ ਮੋਤਵਰ ਮੈਂਬਰ ਪੰਚਾਇਤ ਔਰ ਵਿਅਕਤੀ ਦੇ ਸਾਹਮਣੇ ਦੇ ਘਰ ਦੇ ਅੱਗੇ ਜਿਹੜਾ ਫ੍ਰੀਜ਼ਿੰਗ ਪ੍ਰੋਪਰਟੀ ਦਾ ਨੋਟਿਸ ਚਿਪਕਾਇਆ ਔਰ ਇੱਕ ਨੋਟਿਸ ਜਿਹੜਾ ਹੈ ਫ੍ਰੀਜ਼ਿੰਗ ਆਰਡਰ ਇਹਦੀ ਜਿਹੜੀ ਹੈ ਪਰਚਾਈ ਨੂੰ ਰਸੀਵ ਕਰਾਇਆ ਕਿਉਂਕਿ ਆਪੇ ਜੇਲ੍ਹ ਦੇ ਵਿੱਚ ਹੈਦੀ ਵਾਈਫ ਵੀ ਜੇਲ੍ਹ ਚ ਨਸ਼ਾ ਤਸਕਰੀ ਦੇ ਵਿੱਚ ਔਰ ਸੀਲ ਕਰਾ ਕੇ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਅਸੀਲ ਕੀਤੀ ਹੈ ਹੁਣ ਇਹ ਆਪਣੀ ਇਸ ਪ੍ਰਾਪਰਟੀ ਨੂੰ ਨਾ ਤਾਂ ਕਿ ਬੇਚ ਸਕਦਾ ਹੈ ਨਾ ਕਿਸੇ ਕਿਸਮ ਦੀ ਇਹਨੂੰ ਕੋਈ ਹਲਚਲ ਕਰ ਸਕਦਾ ਇਸ ਜਿਹੜਾ ਹੈ ਕਿ ਪ੍ਰਾਪਰਟੀ ਦਾ ਕੇਸ ਹੈ ਉਹ ਕੰਪੀਟੈਂਟ ਅਥਾਰਟੀ ਦਿੱਲੀ ਦੇ ਪਾਸ ਜਿਹੜਾ ਹੈਗਾ ਚੱਲੇਗਾ ਕਿਤੇ ਨਸ਼ਾ ਤਸਕਰਾਂ ਅਨੁਸਰਤੀ ਸਨੇਹ ਦੇ ਅਸੀਂ ਪੂਰੇ ਪੰਜਾਬ ਜਾਂ ਸਾਡੇ ਜਿਹੜਾ ਜ਼ਿਲ੍ਹਾ ਮੁਕਸਰ ਦੇ ਜ਼ਿਲ੍ਹਾ ਮੁਕਸਰ ਸਾਹਿਬ ਦੇ ਨਸ਼ਾ ਤਸਕਰ ਹੈ ਜੋ ਨਸ਼ਾ ਤਸਕਰੀ ਦਾ ਕੰਮ ਕਰਦੇ ਉਹਨਾਂ ਨੂੰ ਇਹ ਸਖਤ ਤਾੜਨਾ ਹੈ ਤੇ ਜਾਂ ਤਾਂ ਉਹ ਨਸ਼ਾ ਤਸਕਰੀ ਦਾ ਆਪਣਾ ਧੰਦਾ ਛੱਡ ਕੇ ਇੱਕ ਵਧੀਆ ਸਮਾਜਿਕ ਜੀਵਨ ਜੀਣ ਨਹੀਂ ਉਹਨਾਂ ਨਾਲ ਵੀ ਇਸੇ ਤਰ੍ਹਾਂ ਬਿਹੇਵ ਕਰਕੇ ਇਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਪ੍ਰਾਪਰਟੀ ਆ ਪਿਛਲੇ ਨਸ਼ਾ ਤਸਕਰੀ ਕਰਕੇ ਉਹਨਾਂ ਨੇ ਬਣਾਈ ਆ ਉਹ ਵੀ ਜਿਹੜੀ ਹੈਗੇ ਜਬਤ ਕਰਾਈ ਜਾਊਗਾ